ਵਿਸ਼ਨੂੰ ਕਹੇ ਪ੍ਰਭੂ ਤੇਰਿਆਂ ਭਗਤਾ ਭਰਿਆ ਰਹੇ ਭੰਡਾਰਾ ਭੰਡਾਰੀ ਹੋ ਕੇ ਸੇਵ ਕਮਾਈਆ ਸਾਹਿਬ ਤੂੰ ਵੀ ਬਣਿਆ ਰਹੀ ਵਰ ਤਾਰਾ ਸਦ ਸਦੇ ਆਪਣੀ ਸੇਵ ਕਮਾਈਆ ਸਭ ਨੂੰ ਬਖਸ਼ਣਾ ਸਾਂਝਾ ਇੱਕ ਪਿਆਰਾ ਦਵਤ ਨਦਰ ਕੋਈ ਨਾ ਆਈਆ ਨੋਖੰਡ ਪ੍ਰਿਥਮੀ ਕਰਨਾ ਉਜਿਆਰਾ ਸਤ ਦੀਪ ਹੋਏ ਰੁਸ਼ਨਾਈਆ ਦੀਨ ਮਜਬ ਸਾਰੇ ਕਰਨ ਨਮਸਕਾਰਾ ਡੰਡਾਵਤ ਬੰਦਨਾ ਸਜਦੇ ਸੀਸ ਨਿਵਾਈਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਇਕ ਦੇਣਾ ਸੱਚਾ ਵਰ ਸੱਚ ਤੇਰੀ ਸਰਲਾਈਆ ਲੰਗਰ ਕਹੇ ਮੈਂ ਪ੍ਰਭੂ ਦਵਾਰਿਓ ਮੰਗਾ ਮੰਗਤ ਹੋ ਕੇ ਝੋਲੀ ਡਾਈਆ ਮੇਰਾ ਪਿਛਲਾ ਵਕਤ ਪਿਛੇ ਲੰਗਾ ਅੱਗੇ ਝੋਲੀ ਰਹਾ ਟਿਕਾਈਆ ਮੈਂ ਚਾਹੁੰਦਾ ਕਾਲਯੁਗ ਕੂੜੀ ਕਿਰਿਆ ਮੇਟ ਦੇ ਦੰਗਾ ਝਗੜਾ ਕੂੜ ਰਹੇ ਝਗੜਾ ਕੂੜ ਨਾ ਰਹੇ ਲੋਕਾਈਆ ਆਤਮ ਪਰਮਾਤਮ ਸਭ ਨੂੰ ਬਖਸ਼ ਦੇ ਸੰਗਾ सगला ਸੰਗ ਬਣਾਈਆ ਤੇਰਾ ਭਗਤ ਸੋਹਿਲਾ ਰਹੇ ਕੋਈ ਨਾ ਭੁਖਾ ਨੰਗਾ ਖਾਲੀ ਭੰਡਾਰੇ ਦੇਣੇ ਭਰਾਈਆ ਲੇਖੇ ਲਾਉਣਾ ਮੰਦਾ ਚੰਗਾ ਕਰਮ ਕਾਂਡ ਦਾ ਡੇਰਾ ਢਾਈਆ ਅੱਗੇ ਸਫਰ ਰਹੇ ਨਾ ਲੰਬਾ ਨੇਰਨ ਨੇਰ ਦਿਨਾ ਵਿਖਾਈਆ ਜਿਸ ਵੇਲੇ ਦੀਨ ਦੁਨੀ ਤੇ ਹੋਵੇ ਜੰਗਾ ਚਾਰੋਂ ਕੁੰਟ ਕੂਕ ਕੂਕ ਦੁਹਾਈਆ ਤੇਰਿਆਂ ਭਗਤਾ ਹਾਲ ਹੋਵੇ ਮੂਲ ਨਾਮ ਮੰਦਾ ਹਰਥਾ ਹੋਣਾ ਆਪ ਸਹਾਈਆ ਪਾਵੇਂ ਕਿਸੇ ਨੇ ਚੋਟੀ ਮਨਾਈ ਪਾਵੇਂ ਸੀਸ ਰਖਾਇਆ ਕੰਗਾ ਸਭ ਨੂੰ ਦੇਣੀ ਮਾਣ ਵੜਿਆਈਆ ਅਸੀਨਾ ਗੁਰਮੁਖਾ ਰਖਣਾ ਠੰਡਾ ਅਗਨੀ ਤਤ ਨਾ ਲਗੇ ਰਾਈਆ ਵਿਸ਼ਨੂੰ ਕਹੇ ਮੈਂ ਵੀ ਪ੍ਰਭ ਆਪਣੇ ਦਵਾਰੇ ਦਾ ਖੋਲ ਕੇ ਜਿੰਦਾ ਸਾਚੇ ਭਗਤਾ ਹੱਥ ਫੜਾਈਆ ਕਿਸੈ ਨੂੰ ਰਹਿਣ ਨਾ ਦੇਵੀਂ ਚਿੰਦਾ ਚਿੰਤਾ ਚਿਖਾ ਨਾ ਕੋਈ ਜੜਾਈਆ ਤੂੰ ਸਾਹਿਬ ਸਦਾ ਬਖਸ਼ਿੰਦਾ ਬਖਸ਼ਣ ਹਾਰ ਤੇਰੀ ਵਡਿਆਈਆ ਬੇਸ਼ੱਕ ਸ੍ਰਿਸ਼ਟੀ ਤੇਰੀ ਕਰਦੀ ਨਿੰਦਾ ਤੂੰ ਦਇਆਵਾਨ ਦਇਆਵਾਨ ਦੇ ਪਰਵਾਈਆ ਤੇਰਾ ਖੇਲ ਵਿਚ ਭਾਰਤ ਖੰਡ ਹਿੰਦਾ ਨਵਖੰਡ ਰਾਤ ਕਾਈਆ ਦੀਨ ਦੁਨੀ ਦਾ ਮਾਰਗ ਰਹਿਣ ਦੇ ਵੀਨਾ ਵਿੰਗਾ ਰਸਤਾ ਰਹਿਬਰ ਦੇਣਾ ਵਿਖਾਈਆ ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰ ਏਕਾ ਦੇਣਾ ਸੱਚਾ ਵਰ ਸੱਚ ਤੇਰੀ ਸਰਨਾਈਆ ਏਕਾ ਦੇਣਾ ਸੱਚ ਵਰ ਸੱਚ ਤੇਰੀ ਸਰਨਾਈਆ ਲੰਗਰ ਕਹੇ ਮੇਰੀ ਵੜਦੀ ਰਹੇ ਅਗ ਬਗਵਾਨ ਪੱਕੇ ਚਾਈ ਚਾਇਆ ਭਗਤਾ ਚੋਗਨਨ ਖੁੱਟੇ ਵਿੱਚ ਜਗ ਜਗ ਜੀਵਨ ਦਾਤਾ ਦਇ ਵੜਾਇਆ ਜੁਗਿੰਦਰ ਕੌਰ ਸਿਲੀ ਲਾਦੇ ਝਬ ਮਾਚਸ ਅਗਨੀ ਰੂਪ ਬਦਲਾਈਆ ਕਲਸੀਆਂ ਵਾਲੇ ਉੱਤੇ ਇੱਟ ਰੱਖਣ ਤਦ ਜਿਸ ਵੇਲੇ ਲਾਟ ਆਪਣਾ ਰੂਪ ਬਦਲਾਈਆ ਏ ਮਿਲਾ 994 ਜੁਗ ਚੌਂਕੜੀ ਪਿਛੋਂ ਹੁੰਦਾ ਨਾਲ ਸਬਬ ਜੁਗ ਜੁਗ ਹੱਥ ਕਿਸੇ ਨਾ ਆਈਆ ਜਨ ਭਗਤੋ ਸੋਹੰਗ ਮਹਾਰਾਜੀ ਸ਼ੇਰ ਸਿੰਘ বিষ্ণੂ ਭਗਵਾਨ ਜਕਾਰਾ ਲਾਓ ਗੱਜ ਸਿਫਤਾਂ ਨਾਲ ਸਲਾਈਆ ਸਭ ਨੂੰ ਮਾਣ ਮਿਲਿਆ ਅੱਜ 26 ਪੋਸਮਤ ਸ਼ਹਿਨ ਸਾਹੀ ਸਤਿਵ ਜੀ ਵਧਾਈਆ ਇਸ ਸਮੇਂ ਨੂੰ ਸਾਰੇ ਖੋਜਣਾ ਭਜਣਾ ਲੱਭ ਲੱਭਿਆਂ ਹੱਥ ਕਿਸੇ ਨਾ ਆਈਆ ਹੁਣ ਚਲ ਭਗਤੋ ਜਦੋਂ ਵੇਖੋਗੇ ਤੇ ਵੇਖੋਗੇ ਉੱਪਰ ਆਪਣੀ ਸ਼ਰਗ ਨੌ ਦਿਵਾਰੇ ਤੋਂ ਉੱਪਰ ਦਰਸ ਦਿਖਾਈਆ ਤੁਹਾਡੀ ਆਤਮਾ ਨਾਲ ਪਰਮਾਤਮਾ ਹੋ ਕੇ ਜਾਣਾ ਵੱਜ ਅੰਦਰੋਂ ਨਾਤਾ ਨਾ ਸਕੇ ਕੋਈ ਤੜਾਈਆ ਬਥੇਰਾ ਚਿਰ ਠੱਗੀ ਮਾਰੀ ਇਤਸਾਂ ਕੇ ਹੱਠਗ ਠਗੋਰੀ ਵਾਲਾ ਸਭ ਦੇ ਲੇਖੇ ਪੂਰੇ ਦਇ ਕਰਾਈਆ ਅੱਜ ਤੋਂ ਅੱਜ ਤੋਂ ਤੁਹਾਡਾ ਤੇ ਪ੍ਰਭੂ ਦਾ ਹਿੱਸਾ ਹੋ ਗਿਆ ਅਦੋ ਅਦ ਵਖਰੀ ਵੰਡ ਨਾ ਕੋਈ ਵੰਡਾਈਆ ਤੁਹਾਡੀ ਸਾਂਝੀ ਹੋ ਗਈ ਯਦ ਆਤਮ ਪਰਮਾਤਮ ਬੰਸ ਸਰਬੰਸ ਇਕੋ ਨਜ਼ਰੀ ਆਈਆ ਸੱਚ ਪੁੱਛੋ ਖੁਸ਼ੀਆਂ ਨਾਲ 84 ਵਿੱਚੋਂ ਤੁਹਾਨੂੰ ਲਿਆ ਕੱਢ ਫੜ ਬਾਂਹੋਂ ਆਪਣੇ ਨਾਲ ਮਿਲਾਈਆ ਕਦੇ ਵੀ ਤੁਹਾਨੂੰ ਪਿੱਛੇ ਨਹੀਂ ਜਾਣਾ ਛੱਡ ਸਿਰ ਸਭ ਦੇ ਹੱਥ ਟਿਕਾਈਆ ਤੁਹਾਡਾ ਧਰਮ ਦਾ ਨਿਸ਼ਾਨਾ ਜਗਤ ਜਹਾਨ ਵਿੱਚ ਤੇਤਾ ਕੱਢ ਜਿਸ ਦੀ ਮਰਿਆਦਾ ਚਾਰ ਯੁਗ ਦੇ ਸ਼ਾਸਤਰ ਸਕਣ ਨਾ ਕੋਈ ਸਮਝਾਈਆ ਤੁਸੀਂ ਹੁਣ ਬਪੜੇ ਨਹੀਂ ਰਹਿ ਗਏ ਬਗ ਹੰਸ ਸੋਹਣੇ ਨਜ਼ਰੀ ਆਈਆ ਜੋਤੀ ਜੋਤ ਸਰੂਪ ਹਰਿਆਪ ਆਪਣੀ ਕਿਰਪਾ ਕਰ ਦੇਵਨ ਹਰਾ ਸਾਚਾ ਵਰ ਸੱਚ ਦਾ ਹੁਕਮ ਇੱਕ ਵਰਤਾਇਆ ਅਗਨੀ ਕਹੇ ਮੈਨੂੰ ਇੱਟ ਦੇ ਥੱਲੇ ਦਿੱਤਾ ਬਾੜ ਲਾਲ ਰੰਗ ਚੜਾਈਆ ਮੈਨੂੰ ਯਾਦ ਮੈਂ ਦੱਸਣਾ ਭਗਤੋ ਤੁਹਾਡਾ ਉਹ ਹਾਲ ਜਿਸ ਹਾਲਤ ਵਿੱਚ ਪ੍ਰਭ ਨੂੰ ਰਹਿ ਮਨਾਈਆ ਤੁਸੀਂ ਮੈਨੂੰ ਗੁੜੀ ਨੀਂਦ ਰਹੇ ਸਵਾਲ ਤਰਨੀ ਦੀ ਗੋਦ ਵਿੱਚ ਟਿਕਾਈਆ ਮੈਂ ਵੀ ਪ੍ਰਭ ਨੂੰ ਕਹਿਣਾ ਤੇਰਿਆਂ ਭਗਤਾਂ ਦਾ ਕਦੇ ਨਾ ਹੋਵੇ ਜਵਾਲ ਕਾਲ ਮਹਾਕਾਲ ਦੂਰੋਂ ਸੀਸ ਨਿਵਾਇਆ ਜਿੱਥੇ ਹੋਵੋਗੇ ਜਿੱਥੇ ਹੋਵੋਗੇ ਉੱਥੇ ਕਰੇ ਸੰਭਾਲ ਸੰਭਲ ਬੈਠਾ ਤੁਰਦਾ ਮਾਈਆ ਇਟ ਨੂੰ ਗੁਰਮੁਖ ਸਿੰਘ ਨੀ ਵਿੱਚ ਰੱਖ ਦੇਣ ਤਵੇਂ ਪਾਲ ਖਪਾ ਹੱਥ ਪਲਕਾਂ ਉਤੇ ਟਿਕਾਇਆ 52 ਦਾ ਪੂਰਾ ਹੋਇਆ ਸਵਾਲ ਲੇਖਾ ਅਵਰ ਰਹਾ ਨਰਾਇਆ ਜੋਤੀ ਜੋਤ ਸਰੂਪ ਹਰਿਆ ਆਪ ਆਪਣੀ ਕਿਰਪਾ ਕਰ ਕਰੇ ਖੇਲ ਸੱਚਾ ਹਰ ਨਿਹਕ ਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ বিষ্ণੂ ਭਗਵਾਨ ਜਨ ਭਗਤਾਂ ਲੇਖੇ ਪਾਏ ਕਾਲੀ ਕਾਲ ਕਾਲਣਾ ਜਨਮ ਕਰਮ ਦੀ ਰਹਿਣ ਕੋਈ ਨਾ ਪਾਈਆ ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ महाराज शेर सिंह विष्णु जय स्वा